ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਮੁੱਦਾ ਬੜਾ ਗੰਭੀਰ ਆ ਜਿਹਤੇ ਆਪਾਂ ਅੱਜ ਗੱਲ ਕਰਾਂਗੇ। ਇਹ ਗੱਲ ਕਿੰਨਾਂ ਹਾਲਾਤਾਂ ਦੇ ਵਿੱਚ ਆ ਕੇ ਕਿੱਥੇ ਢੁਕਦੀ ਆ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ, ਸਕਿਪ ਨਹੀਂ ਕਰਨਾ ਤੇ ਇਸ ਵੀਡੀਓ ਦੇ ਨਾਲ ਜੁੜੇ ਰਹਿਣਾ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰੀ ਜਾਣਾ। ਤੇ ਤੁਹਾਨੂੰ ਸੁਣਾਉਣੇ ਆ ਕਿ ਆਖਰ ਕੀ ਗੱਲਬਾਤ ਹੋ ਰਹੀ ਆ ਅੱਜ ਪੰਜਾਬ ਦੇ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਅੱਜ ਪੰਜਾਬ ਦੇ ਸੀਐਮ ਭਗਵੰਤ ਮਾਨ ਬਾਰੇ ਗੱਲ ਕਰਾਂਗੇ। ਬੜੀ ਧਿਆਨ ਦੇ ਨਾਲ ਸੁਣਨ ਵਾਲੀ ਆ, ਬੜਾ ਮੁੱਦਾ ਹੈਗਾ ਜਿਹੜਾ ਇਹ ਵਿਚਾਰਨ ਵਾਲਾ ਹੈਗਾ, ਕਿਉਂਕਿ ਜੋ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈਗਾ, ਜੋ ਉਹਦੇ ਵਿੱਚ ਹੋ ਰਿਹਾ ਹੈਗਾ, ਜਿਹੜਾ ਕਿ ਕਾਂਗਰਸੀ ਅਤੇ ਆਪਾਂ ਕਹਿ ਦਈਏ ਕਿ ਆਮ ਦੇ ਜਿਹੜੇ ਵਿਧਾਇਕ ਨੇ, ਉਹ ਕਿਵੇਂ ਕੁੱਕੜਾਂ ਵਰਗੀ ਜਿਹੜੀ ਲੜਾਈ ਆ ਉਹ ਲੜ ਰਹੇ ਨੇ, ਕਿਵੇਂ ਇੱਕ ਦੂਜੇ ਨੂੰ ਜਿਹੜੀ ਭਾਸ਼ਾ ਗਈ ਤਲਖੀ ਦੇ ਵਿੱਚ ਉਹ ਬੋਲ ਰਹੇ ਨੇ। ਇਹਦੇ ਬਾਬਤ ਜਿਹੜਾ ਕਿ ਦੂਸਰੇ ਦਿਨ ਜਿਹੜਾ ਸੈਸ਼ਨ ਆ ਉਹ ਚੱਲ ਰਿਹਾ ਹੈਗਾ, ਪਰ ਲੱਗਦਾ ਸੀ ਕਿ ਇੱਥੇ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕੀਤੀ ਜਾਵੇਗੀ, ਪਰ ਉਹ ਜਿਹੜਾ ਸੈਸ਼ਨ ਅਜੇ ਚੱਲ ਰਿਹਾ ਹੈਗਾ, ਉਹਦੇ ਵਿਚਕਾਰ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਗਵੰਤ ਮਾਨ ਜਦੋਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਆਇਆ, ਉਹਦੇ ਕਾਲੀਆਂ ਜਿਹੜੀਆਂ ਐਣਕਾਂ ਲੱਗੀਆਂ ਹੋਈਆਂ ਸੀ। ਕਿਹਾ ਜਾ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੀ ਇੱਕ ਅੱਖ ਆ ਉਹ ਖਰਾਬ ਹੋ ਚੁੱਕੀ ਆ, ਜਾਣੀ ਕਿ ਇਨਫੈਕਸ਼ਨ ਹੋ ਚੁੱਕੀ ਆ, ਇਸ ਕਰਕੇ ਉਹਨਾਂ ਨੇ ਕਾਲੀਆਂ ਐਣਕਾਂ ਲਾਈਆਂ ਸੀ। ਪਰ ਲੋਕਾਂ ਵੱਲੋਂ ਜਿਹੜਾ ਲਗਾਤਾਰ ਟਰੋਲ ਕੀਤਾ ਜਾ ਰਿਹਾ, ਭਗਵੰਤ ਮਾਨ ਦੀ ਫੋਟੋਆਂ ਨੂੰ ਜਿਹੜਾ ਐਡਿਟ ਕਰਕੇ ਜਿਹੜਾ ਬੇਅੰਤੇ ਬੁੱਚੜ ਦੇ ਨਾਲ ਜੋੜਿਆ ਜਾ ਰਿਹਾ। ਬੇਅੰਤਾ ਬੁੱਚੜ ਉਹ ਸੀ ਜਿਨ੍ਹਾਂ ਨੇ 90 ਤੋਂ ਲੈ ਕੇ 95 ਤੱਕ, 95 ਦੇ ਅਖੀਰ ਤੱਕ ਸਿੱਖਾਂ ਦਾ ਸ਼ਿਕਾਰ ਖੇਡਿਆ, ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ, ਸਿੱਖਾਂ ਦੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਕੋਹ ਕੋਹ ਕੇ ਜਿਹੜਾ ਸ਼ਹੀਦ ਕੀਤਾ। ਜਮਾਂ ਸੇਮ ਜਿਹੜਾ ਕਿ ਉਸੇ ਤਰ੍ਹਾਂ ਦੀ ਐਨਕ ਆ ਤੇ ਲੋਕਾਂ ਵੱਲੋਂ ਜਿਹੜਾ ਸੇਮ ਫੋਟੋਆਂ ਵੀ ਜਿਹੜੀਆਂ ਉਹ ਦੋਨੀਆਂ ਜਿਹੜੀਆਂ ਲਾਈਆਂ ਗਈਆਂ ਨੇ। ਤੁਹਾਨੂੰ ਪਹਿਲਾਂ ਇੱਕ ਮੈਂ ਵੀਡੀਓ ਸੁਣਾ ਦੇਵਾਂ, ਪਹਿਲਾਂ ਤੁਸੀਂ ਵੀਡੀਓ ਸੁਣੋ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਕਿਉਂਕਿ ਕਹਿੰਦੇ ਹੁੰਦੇ ਆ, ਜਿਸ ਦੇ ਅੰਦਰ ਪਰਮਾਤਮਾ ਦੀ ਨਜ਼ਰ ਹੋਵੇ, ਵਾਹਿਗੁਰੂ ਦੀ ਨਜ਼ਰ ਹੋਵੇ, ਤੇ ਉਹਦੇ ਉੱਤੋਂ ਜਿਹੜਾ ਕਿ ਪਰਮਾਤਮਾ ਬੜਾ ਕੁਝ ਕਹਾ ਦਿੰਦਾ ਹੈਗਾ, ਉਹਨਾਂ ਦੇ ਮੂੰਹੋਂ ਅੰਦਰੋਂ ਬੜਾ ਕੁਝ ਜਿਹੜੀਆਂ ਗੱਲਾਂ ਨੇ ਉਹ ਕਈ ਸੁਭਾਵਿਕ ਗੱਲਾਂ ਨਿਕਲ ਜਾਂਦੀਆਂ ਨੇ, ਕਈ ਆਉਣ ਵਾਲੇ ਟਾਈਮ ਦੇ ਵਿੱਚ ਉਹ ਗੱਲਾਂ ਸਹੀ ਸਾਬਤ ਹੋ ਜਾਂਦੀਆਂ ਨੇ। ਦੀਪ ਸਿੱਧੂ ਦੀ ਕਹੀ ਗੱਲ ਆ, ਕੌਣ ਕੌਣ ਮੰਨਦਾ ਕਿ ਦੀਪ ਸਿੱਧੂ ਦੀ ਗੱਲ ਜਿਹੜੀ ਸਾਬਤ ਹੋ ਰਹੀ ਆ? ਤੁਹਾਨੂੰ ਥੋੜ੍ਹਾ ਜਿਹਾ ਮੈਂ ਚਾਨਣਾ ਪਾ ਦਾਂ, ਤੁਹਾਨੂੰ ਮੈਂ ਵੀਡੀਓ ਸੁਣਾ ਦਾਂ ਪਹਿਲਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਭਗਵੰਤ ਮਾਨ ਬਾਰੇ ਕੀ ਵਿਚਾਰ ਨੇ ਤੁਹਾਡੇ?
ਉਹ ਤਾਂ ਜੀ ਸੈਂਟਰ ਦੇ ਨਾਲ ਐਨ ਘਿਓ ਖਿਚੜੀ ਵਾਂਗੂ ਚੱਲ ਰਹੇ ਆ। ਜਿਵੇਂ ਕਿਸੇ ਵੇਲੇ ਬੇਅੰਤ ਸਿੰਘ ਚੱਲਦੇ ਸੀ, ਜਿਵੇਂ ਕਿਸੇ ਵੇਲੇ KPS Gill ਚੱਲਦੇ ਸੀ, ਤੇ ਇਹ ਉਹਨਾਂ ਲੀਹਾਂ ਤੇ ਤੁਰ ਪਏ। ਜੇ ਇਹ ਨਾ ਮੁੜੇ ਤਾਂ ਇਹੀ ਸਾਡੇ ਤੇ ਜ਼ੁਲਮ ਕਰਨਗੇ, ਸਾਡਾ ਆਪਦਾ ਹੀ ਸਾਡੇ ਤੇ ਜ਼ੁਲਮ ਕਰੂ, ਕਰਵਾਊ ਦਿੱਲੀ, ਕਰਵਾਊ ਇਹਨਾਂ ਦੇ ਥਰੂ। ਤੇ ਇਹ ਸਾਡੇ ਉਸੇ ਥਾਂ ਤੇ ਜਾ ਕੇ ਖੜਾਂਗੇ ਵੀ ਸਾਡੇ ਤੇ UAPA ਦੇ ਪਰਚੇ ਪਾਉਣਗੇ ਤੇ ਉਦੋਂ ਬਾਅਦ ਸਾਡੇ ਲਾਠੀਆਂ ਤੇ ਡੰਡੇ ਮਾਰਨਗੇ। ਤੇ ਤੁਸੀਂ ਵੇਖਿਓ, ਇਹਨਾਂ ਚੀਜ਼ਾਂ ਚੋਂ ਸਾਨੂੰ ਲੰਘਣਾ ਪਊਗਾ ਜੇ ਅਸੀਂ ਨਾ ਸਮਝੇ ਵੀ ਉਹ ਸਾਡਾ ਬੰਦਾ ਨਹੀਂ ਆ। ਉਹ ਹੋ ਸਕਦਾ ਅੱਜ ਦਿਖਦਾ ਸਾਡੇ ਵਾਂਗੂ ਆ, ਪਰ ਉਹਦੇ ਅੰਦਰ ਜਿਹੜੀ ਇੱਕ ਮੈਕੈਨਿਜ਼ਮ ਹੁਣ ਪੈਦਾ ਹੋ ਗਿਆ ਨਾ, ਉਹ ਸਾਰਾ ਦਿੱਲੀ ਦਾ, ਉਹ ਪੰਜਾਬ ਦਾ ਨਹੀਂ ਰਿਹਾ। ਸੋ ਜਿੰਨੀਆਂ ਮਰਜ਼ੀ ਇਮੋਸ਼ਨਲ ਜਾਂ ਪੰਜਾਬੀ ਚੋਂ ਗੱਲਾਂ ਕਰ ਜਾਣ, ਕਿਸੇ ਵੇਲੇ ਭਗਵੰਤ ਮਾਨ ਪੰਜਾਬ ਦਾ ਹੁੰਦਾ ਸੀ, ਕਿਸੇ ਵੇਲੇ ਪੰਜਾਬ, ਪੰਜਾਬੀ, ਪੰਜਾਬੀਅਤ ਤੇ ਸਾਡੀ ਕੌਮੀਅਤ ਨੂੰ ਰਿਪਰੈਜ਼ੈਂਟ ਸ਼ਾਇਦ ਕਰਦਾ ਰਿਹਾ ਹੋਵੇ, ਪਰ ਅੱਜ ਭਗਵੰਤ ਮਾਨ ਦੀ ਬੋਲੀ ਦੇਖ ਲਓ, ਭਗਵੰਤ ਮਾਨ ਦਾ ਤੁਸੀਂ ਪਹਿਰਾਵਾ ਦੇਖ ਲਓ, ਭਗਵੰਤ ਮਾਨ ਦਾ ਤੁਸੀਂ ਇੱਕ ਇੱਕ ਐਕਸ਼ਨ ਦੇਖ ਲਓ, ਉਹ ਉਹੀ ਆ ਜਿਵੇਂ ਦਿੱਲੀ ਚਲਾਉਂਦੀ ਆ, ਜਿਵੇਂ ਕੇਜਰੀਵਾਲ ਚਲਾਉਂਦਾ ਜਾਂ ਜਿਵੇਂ ਉਹਨੂੰ ਉਹਦੇ ਪਿੱਛੇ ਬੈਠ
ਇਹ ਸੀ ਦੀਪ ਸਿੱਧੂ, ਜੋ ਕਿ ਇੱਕ ਐਕਸੀਡੈਂਟ ਦੇ ਤਹਿਤ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਬਹਾਨਾ ਬਣਾਇਆ ਗਿਆ ਐਕਸੀਡੈਂਟ ਦਾ, ਕਿਉਂਕਿ ਜਦੋਂ ਐਕਸੀਡੈਂਟ ਹੁੰਦਾ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਜਿਹੜਾ ਚਾਰ ਚੁਫੇਰੇ ਜਿਹੜਾ ਘੇਰਾ ਲਗਾਇਆ ਜਾਂਦਾ, ਸੜਕ ਦੇ ਆਸੇ-ਪਾਸੇ ਜਿਹੜਾ ਪੁਲਿਸ ਖੜ੍ਹੀ ਹੁੰਦੀ ਆ, ਤੇ ਦੀਪ ਸਿੱਧੂ ਦੀ ਜਿਹੜੀ ਸਕਾਰਪੀਓ ਆ ਉਹਨੂੰ ਕਿਸੇ ਹੋਰ ਜਗ੍ਹਾ ਤੇ ਚੱਕ ਕੇ ਧਰਿਆ ਜਾਂਦਾ ਗਾ। ਅੱਜ ਕੱਲ੍ਹ ਦਾ ਜਿਹੜਾ ਕਿ ਮੀਡੀਆ ਗਾ ਜਾਂ ਆਪਾਂ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਆ। ਅੱਜ ਜੇ ਕੋਈ ਵੀ ਕੋਈ ਐਕਸੀਡੈਂਟ ਹੁੰਦਾ, ਸਭ ਤੋਂ ਪਹਿਲਾਂ ਉਸਦੀ ਵੀਡੀਓ ਬਣਾਈ ਜਾਂਦੀ ਆ, ਫੋਟੋਗ੍ਰਾਫਰੀ ਕੀਤੀ ਜਾਂਦੀ ਆ ਆਮ ਲੋਕਾਂ ਵੱਲੋਂ ਵੀ, ਫਿਰ ਉਹ ਵਾਇਰਲ ਕੀਤੀ ਜਾਂਦੀ ਆ ਸੋਸ਼ਲ ਮੀਡੀਆ ਤੇ। ਪਰ ਇੱਕ ਵੀ ਜਿਹੜੀ ਵੀਡੀਓ ਆ ਉਹ ਦੀਪ ਸਿੱਧੂ ਦੀ ਕੋਈ ਵਾਇਰਲ ਨਹੀਂ ਹੋਈ ਐਕਸੀਡੈਂਟ ਵਾਲੀ ਥਾਂ ਤੇ, ਨਾ ਉਹ ਕੱਢਦਿਆਂ ਦੀ ਵੀਡੀਓ ਵਾਇਰਲ ਹੋਈ ਆ ਤੇ ਕੌਣ ਉਹਦੇ ਵਿੱਚ ਸੀ, ਨਾ ਮੌਕੇ ਤੇ ਕਿਸੇ ਦਾ ਜਿਹੜਾ ਉੱਥੇ ਪੱਖ ਲਿੱਤਾ ਗਿਆ, ਨਾ ਕਿਸੇ ਨੇ ਬੋਲਿਆ ਕਿ ਭਾਈ ਅਸੀਂ ਦੇਖਿਆ ਗਾ ਅੱਖੀਂ ਕਿ ਇੱਧਰੋਂ ਗੱਡੀ ਆਉਂਦੀ ਸੀ ਜਾਂ ਉੱਧਰੋਂ ਗੱਡੀ ਆਉਂਦੀ ਸੀ ਤਾਂ ਇੱਕਦਮ ਜਿਹੜੀ ਗੱਡੀ ਦੀਪ ਸਿੱਧੂ ਦੀ ਵੱਜੀ।
ਹਾਲੇ ਤੱਕ ਇਹ ਗੱਲਾਂ ਨੇ ਜਿਹੜੀਆਂ ਬੁਝਾਰਤ ਬਣੀਆਂ ਹੋਈਆਂ ਨੇ, ਪਰ ਲੋਕਾਂ ਦਾ ਇੱਕ ਗੁੱਸਾ ਵੀ ਆ ਦੀਪ ਸਿੱਧੂ ਦੇ ਪਰਿਵਾਰ ਤੇ। ਉਹ ਲੋਕਾਂ ਦਾ ਕਹਿਣਾ ਗਾ, ਸੰਗਤ ਦਾ ਕਹਿਣਾ ਗਾ, ਜੇਕਰ ਦੀਪ ਸਿੱਧੂ ਦਾ ਪਰਿਵਾਰ ਉਸ ਵਕਤ ਦੀਪ ਸਿੱਧੂ ਦੀ ਜਿਹੜੀ ਮ੍ਰਿਤਕ ਦੇਹ ਆ ਉੱਥੇ ਰੱਖ ਲੈਂਦਾ ਤਾਂ ਇਹਦਾ ਸੱਚ ਬਾਹਰ ਨਿਕਲ ਜਾਂਦਾ। ਰੀਨਾ ਰਾਏ ਵਰਗੀਆਂ ਜਿਨ੍ਹਾਂ ਦੀ ਝਰੀਟ ਤੱਕ ਨਹੀਂ ਆਈ, ਤੇ ਬੜਾ ਕੁਝ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਏਜੰਸੀਆਂ ਬੜਾ ਕੁਝ ਕਰਵਾਉਂਦੀਆਂ ਨੇ। ਸਟੇਟ ਵੇਖ ਲੈਂਦੀ ਆ, ਦੀਪ ਸਟੇਟ ਆ, ਕਿ ਆਹ ਬੰਦਾ ਦੀ ਜਿਹੜੀ ਆਵਾਜ਼ ਆ ਇਹਦੇ ਵਿੱਚ ਬੜਾ ਦਮ ਆ, ਇਹ ਬੰਦਾ ਆਉਣ ਵਾਲੇ ਟਾਈਮ ਦੇ ਵਿੱਚ ਆ ਖਾਲਿਸਤਾਨ ਦੀ ਗੱਲ ਕਰਦਾ ਤੇ ਖਾਲਿਸਤਾਨ ਖੜਾ ਕਰ ਸਕਦਾ। ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਦਾਗਾ ਤੇ ਨੌਜਵਾਨ ਪੀੜ੍ਹੀ ਨੂੰ ਅੱਗੇ ਤੋਰ ਸਕਦਾਗਾ। ਤੇ ਉਹੀ ਗੱਲ ਅੱਜ ਹੋਈ ਆ ਨਾ, ਜੋ ਅੱਜ ਦੀਪ ਸਿੱਧੂ ਜੋ ਜੋ ਕਹਿ ਗਿਆ ਉਹ ਗੱਲਾਂ ਸੱਚ ਸਾਬਤ ਹੋਈਆਂ ਕਿ ਨਹੀਂ ਹੋਈਆਂ। ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਆਇਆ ਤੇ ਨੌਜਵਾਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੋਲ ਦਮਾਲੇ ਬੰਨਣੇ ਸ਼ੁਰੂ ਕਰ ਦਿੱਤੇ। ਆਖਰ ਉਸੇ ਭਗਵੰਤ ਮਾਨ ਜਿਹੜੀ ਗੱਲ ਕਹਿੰਦਾ ਸੀ, NSA ਲਗਾਈ ਗਈ। ਦੀਪ ਸਿੱਧੂ ਨੇ ਕਿਹਾ ਕਿ ਸਾਡੇ ਉੱਤੇ ਜਿਹੜਾ ਆਉਣ ਵਾਲਾ ਟਾਈਮ ਆ, ਜਿਹੜਾ ਭਗਵੰਤ ਮਾਨ ਆ UAPA ਤੇ ਜਿਹੜੇ ਤਹਿਤ ਪਰਚੇ ਦਰਜ ਕਰੂਗਾ। ਬਿਲਕੁਲ ਸੱਚ ਸਾਬਤ ਹੋਈ ਆ ਦੀਪ ਸਿੱਧੂ ਦੀ ਇਹ ਗੱਲ ਆ, ਜੋ ਬੇਸ਼ੱਕ ਚਲੋ ਨਿਗਾਹ ਖਰਾਬ ਸੀ ਭਗਵੰਤ ਮਾਨ ਦੀ, CM Punjab ਦੇ ਮੁੱਖ ਮੰਤਰੀ ਦੀ, ਐਨਕਾਂ ਲਾ ਕੇ ਆਇਆ, ਸੇਮ ਉਹੋ ਜਿਹੀਆਂ ਐਨਕਾਂ ਸੇਮ। ਤੇ ਅੱਜ ਤੱਕ ਮੁੱਖ ਮੰਤਰੀ ਨੇ ਬੇਅੰਤ ਤੋਂ ਬਿਨਾਂ ਕਿਸੇ ਮੁੱਖ ਮੰਤਰੀ ਨੇ ਐਨਕ ਨਹੀਂ ਲਾਈ, ਤੇ ਜਿਹੜੀ ਐਨਕ ਭਗਵੰਤ ਮਾਨ ਨੇ ਜਿਹੜੀ ਲਾਈ ਆ ਤੇ ਡਿਟੋ ਕਾਪੀ ਆਪਾਂ ਕਹਿ ਲਈਏ ਕਿ ਸੇਮ ਨਾਲ ਜੁੜਦੀ ਆ। ਬੜਾ ਕੁਝ ਕਹਿਣ ਨੂੰ ਆ, ਬੜਾ ਕੁਝ ਸੁਣਾਉਣ ਨੂੰ ਆ, ਬੜਾ ਕੁਝ ਆਪਾਂ ਇਹਦੇ ਮੁੱਦੇ ਤੇ ਗੱਲਬਾਤ ਕਰ ਸਕਦੇ ਆ, ਕਿਉਂਕਿ ਦੀਪ ਸਿੱਧੂ ਦੀਆਂ ਕਹੀਆਂ ਹੋਈਆਂ ਗੱਲਾਂ ਆਖਰ 101% ਜਿਹੜੀਆਂ ਸੱਚ ਹੋ ਰਹੀਆਂ ਨੇ। ਬਹੁਤੀਆਂ ਸੱਚ ਹੋ ਚੁੱਕੀਆਂ ਨੇ ਤੇ ਅਜੇ ਸੱਚ ਹੋ ਰਹੀਆਂ ਨੇ, ਕਿਉਂਕਿ ਉਹ ਇੱਕ ਨੌਜਵਾਨ, ਇਹ ਕੁਦਰਤ ਆ, ਇੱਕ ਪਰਮਾਤਮਾ ਦੀ ਖੇਡ ਆ ਕਿ ਕਈ ਇਹੋ ਜਿਹੇ ਨੌਜਵਾਨ ਨੇ। ਇੱਕ ਸਮਾਂ ਸੀ ਜਦੋਂ ਸੈਂਕੜਿਆਂ ਦੇ ਵਿੱਚ ਨੌਜਵਾਨ ਪੈਦਾ ਹੁੰਦੇ ਸੀ ਦੀਪ ਸਿੱਧੂ ਵਰਗੇ। ਇੱਕ ਟਾਈਮ ਇਹੋ ਜਿਹਾ ਸੀ, ਉਸ ਤੋਂ ਬਾਅਦ ਟਾਈਮ ਆਇਆ ਜਿਹੜਾ ਲੱਖਾਂ ਦੇ ਵਿੱਚੋਂ ਇੱਕ ਨੌਜਵਾਨ ਨਿਕਲਣ ਲੱਗਿਆ, ਜਿਹੜਾ ਕਿ ਆਪਣੇ ਸਿੱਖ ਕੌਮ ਦੀ ਰਾਖੀ ਦੇ ਲਈ ਤਤਪਰ ਜੂਝਣ ਦੇ ਲਈ ਜੋ ਕਿ ਸ਼ਹੀਦੀਆਂ ਪਾਉਣ ਲੱਗਿਆ ਤੇ ਬਦਲੇ ਲੈਣ ਲੱਗਿਆ।
ਲੱਖਾਂ ਤੋਂ ਬਾਅਦ ਅੱਜ ਕਰ ਦੇਖੀਏ ਤਾਂ ਇਹ ਗੱਲ ਕਰੋੜਾਂ ਦੇ ਵਿੱਚ ਚੱਲੀ ਗਈ ਆ। ਅੱਜ ਕਰੋੜਾਂ ਦੇ ਵਿੱਚੋਂ ਇੱਕ ਜਿਹੜਾ ਤੁਹਾਨੂੰ ਇਹ ਜਿਹਾ ਸੂਰਮਾ ਮਿਲਦਾ ਤੇ ਕਰੋੜਾਂ ਘਾਲਣਾ ਘਾਲ ਕੇ ਜਿਹੜਾ ਇੱਕ ਇਹੋ ਜਿਹਾ ਜਿਹੜਾ ਜਨਮ ਲੈਂਦਾ ਧਰਤੀ ਤੇ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ ਕਿ ਇਹ ਦੀਪ ਸਿੱਧੂ ਵੱਲੋਂ ਕਹੀਆਂ ਗੱਲਾਂ ਕੌਣ ਕੌਣ ਜਿਹੜੀਆਂ ਸੱਚ ਸਾਬਤ ਹੋ ਰਹੀਆਂ ਨੇ, ਕੌਣ ਕੌਣ ਮੰਨ ਰਿਹਾ ਹੈਗਾ। ਜੋ amaritpal Singh ਦੇ ਨਾਲ ਹੋ ਰਿਹਾ ਵਤੀਰਾ, ਜੋ ਪੰਜਾਬ ਦੀ ਸਰਕਾਰ ਅੱਜ ਕਰ ਰਹੀ ਆ, ਇਹ ਦੀਪ ਸਿੱਧੂ ਨੇ ਪਹਿਲੇ ਹੀ ਗੱਲਾਂ ਕਹਿ ਦਿੱਤੀਆਂ ਸਨ, ਜਿਹੜਾ ਕਿ ਅੱਜ ਉਹਨਾਂ ਨੇ ਕਿਹਾ ਸੀ ਕਿ ਭਗਵੰਤ ਮਾਨ ਅੱਜ ਤੁਹਾਨੂੰ ਲੱਗਦਾ ਕਿ ਤੁਹਾਡਾ ਗਾ ਪੰਜਾਬ ਵਰਗਾ ਗਾ, ਪੰਜਾਬ ਦਾ ਸੀਐਮ ਆ, ਪਰ ਕਹਿੰਦੇ ਇਹ ਲੀਹਾਂ ਤੇ ਬੇਅੰਤ ਸਿੰਘ ਦੇ ਲੀਹਾਂ ਤੇ ਤੁਰ ਪਿਆ, ਜੋ ਮੁੱਖ ਮੰਤਰੀ ਹੁੰਦਾ ਸੀ ਕਾਂਗਰਸ ਦਾ 90 ਤੋਂ 95 ਤੱਕ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਕਿਵੇਂ ਸਿੱਖ ਕੌਮ ਨੂੰ ਦਾ ਘਾਣ ਕੀਤਾ ਤੇ ਆਖਰ ਉਹਦੀ ਫਿਰ ਮੌਤ ਕਿਸ ਤਰ੍ਹਾਂ ਹੋਈ ਆ। ਹੁਣ ਸਾਡਾ ਇੱਥੇ ਕਹਿਣ ਦਾ ਭਾਵ ਕਿਸੇ ਨੂੰ ਮਾਰਨਾ ਨਹੀਂ, ਕਹਿਣ ਦਾ ਭਾਵ ਕਿਸੇ ਨੂੰ ਜਲੀਲ ਨਹੀਂ ਕਰਨਾ। ਸਾਡਾ ਕਹਿਣ ਦਾ ਭਾਵ ਹੈ ਕਿ ਜੋ ਅੱਜ ਸੋਸ਼ਲ ਮੀਡੀਆ ਉੱਤੇ ਟਰੋਲ ਚੱਲ ਰਿਹਾ ਹੈਗਾ, ਆ ਤੁਹਾਨੂੰ ਮੈਂ ਫੋਟੋ ਦਿਖਾ ਦਿੰਦਾ, ਜੋ ਲੋਕਾਂ ਵੱਲੋਂ ਐਡਿਟ ਕੀਤੀਆਂ ਜਾ ਰਹੀਆਂ ਨੇ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਕਿਉਂਕਿ ਕਈ ਲੋਕਾਂ ਦਾ ਸਵਾਲ ਹੁੰਦਾ ਗਾ ਕਿ ਪਤਾ ਨਹੀਂ। ਆਹ ਦੇਖੋ ਤੁਸੀਂ, ਆਹ ਫੋਟੋ ਆ, ਇਹ ਚੰਗੀ ਤਰ੍ਹਾਂ ਤੁਸੀਂ ਵੇਖ ਲਓ। ਇੱਕ ਪਾਸੇ ਭਗਵੰਤ ਮਾਨ ਦਾ ਚਿਹਰਾ ਲਾਇਆ ਗਿਆ ਤੇ ਦੂਸਰੇ ਪਾਸੇ ਬੇਅੰਤ ਸਿੰਘ ਦਾ ਚਿਹਰਾ ਲਾਇਆ ਗਿਆ। ਇੱਕ ਪਾਸੇ ਬੇਅੰਤ ਸਿੰਘ ਦੀ ਫੋਟੋ ਆ ਐਨਕਾਂ ਵਾਲੀ ਤੇ ਦੂਸਰੇ ਪਾਸੇ ਭਗਵੰਤ ਮਾਨ ਦੀ ਫੋਟੋ ਆ। ਇਹ ਲੋਕਾਂ ਨੇ ਕਹਿ ਦਿੱਤਾ ਕਿ ਭਗਵੰਤ ਹੀ ਬੇਅੰਤ ਹੈ। ਇਹ ਦੇਖੋ ਲੋਕ ਕਿਸ ਤਰ੍ਹਾਂ ਵੇਖਦੇ ਆ ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਜਿਹੜਾ ਸਾਰੀ ਗੱਲਬਾਤ ਨੂੰ, ਤੇ ਇਸ ਵੀਡੀਓ ਦੇ ਕਮੈਂਟ ਜਿਹੜੇ ਜ਼ਰੂਰ ਕਰਨੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।